ਇੱਕ ਸਰ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਨਾ Medical ਜਾਂ Non-Medical stream ਬੱਚੇ ਚੂਜ਼ ਕਰ ਲੈਂਦੇ ਨੇ, ਤਾਂ ਦਰਮਿਆਨ ਦੇ ਵਿੱਚ ਬਾਅਜ਼ ਦਫਾ ਬੱਚੇ ਛੱਡ ਦਿੰਦੇ ਨੇ ਜਾਂ ਸ਼ੁਰੂ ਦੇ ਵਿੱਚ ਹੀ, ਹੈ ਨਾ, ਉਸ ਤੋਂ ਬਾਅਦ ਲੱਗਦਾ ਕਿ ਵੀ ਮੈਂ ਪਤਾ ਨਹੀਂ ਮੈਂ ਗਲਤ ਡਿਸੀਜਨ ਲੈ ਲਿਆ, ਛੱਡ ਜਾਂਦੇ ਨੇ। ਹੁਣ ਉਹ ਇੰਟਰਸਟ ਨਹੀਂ ਹੁੰਦਾ ਉਹਨਾਂ ਦਾ ਜਾਂ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਹੁੰਦੀ ਆ ਜਾਂ ਗਾਈਡੈਂਸ ਦੀ ਜ਼ਰੂਰਤ ਹੁੰਦੀ ਹੈ, ਕੀ ਕਾਰਨ ਹੁੰਦਾ ਇਸ ਚੀਜ਼ ਦਾ, ਕਿਉਂ ਛੱਡ ਜਾਂਦੇ ਨੇ?
ਦੇਖੋ ਸ਼ਹਿਜ਼ਾਦ ਸਾਹਿਬ, ਇਹ ਜਿਹੜਾ ਤੁਹਾਨੂੰ ਕੁਐਸਚਨ ਪੁੱਛਣਾ, ਇਹਦੇ ਵਿੱਚ ਸਾਰੀਆਂ ਚੀਜ਼ਾਂ, ਸਾਰੇ ਜਿਹੜੇ ਪੁਆਇੰਟ ਤੁਸੀਂ ਬੋਲੇ ਨੇ, ਉਹਦੇ ਵਿੱਚ ਗਾਈਡੈਂਸ ਦੀ ਕਮੀ ਵੀ ਹੁੰਦੀ ਹੈ, ਉਹਦੇ ਅੰਦਰ ਫਾਈਨੈਂਸ਼ੀਅਲ ਇਸ਼ੂਜ਼ ਵੀ ਹੁੰਦੇ ਨੇ ਔਰ ਉਹਦੇ ਅੰਦਰ ਜਿਹੜਾ ਹੈਗਾ ਇੱਕ ਹੋਰ ਚੀਜ਼ ਮੈਂ ਐਡ ਕਰੂੰਗਾ, ਉਹਦੇ ਅੰਦਰ ਇੱਕ ਫਰੈਂਡ ਸਰਕਲ ਦਾ ਵੀ ਪ੍ਰੈਸ਼ਰ ਹੁੰਦਾ ਹੈ। ਹੁਣ ਸਪੋਜ਼ ਕਰੋ ਦੋ ਫਰੈਂਡਸ ਆ, ਉਹਨਾਂ ਨੇ 10th ਇਕੱਠੇ ਪਾਸ ਕੀਤੀ ਹੈ, ਫਰੋਮ the very beginning ਉਹ ਇਕੱਠੇ ਰਹੇ ਨੇ। ਤੇ ਇੱਕ ਬੱਚਾ ਥੋੜ੍ਹਾ ਪੈਸੇ ਵਾਲਾ ਹੈਗਾ, ਸਪੋਜ਼ ਇੱਕ ਬੱਚਾ ਥੋੜ੍ਹਾ ਜਿਹਾ ਠੀਕ ਠਾਕ ਫੈਮਿਲੀ ਤੋਂ ਹੈ, ਔਰ ਜਿਹੜਾ ਠੀਕ ਠਾਕ ਫੈਮਿਲੀ ਤੋਂ ਆ ਥੋੜ੍ਹਾ ਪੜ੍ਹਨ ਦੇ ਵਿੱਚ ਇੰਟਰਸਟਿਡ ਹੈ, ਕੁਛ ਜ਼ਿੰਦਗੀ ਬਣਾਉਣਾ ਚਾਹੁੰਦਾ ਹੈ। ਪੈਸੇ ਵਾਲਾ ਬੱਚਾ, ਉਹ ਥੋੜ੍ਹੀਆਂ ਉਹਦੀਆਂ ਆਦਤਾਂ ਥੋੜ੍ਹੀਆਂ ਵਿਗੜੀਆਂ ਹੋਈਆਂ ਨੇ। ਹੁਣ ਉਹਨਾਂ ਦੋਨਾਂ ਨੇ ਸਾਇੰਸ ਗਰੁੱਪ ਚੂਜ਼ ਕਰ ਲਿਆ, ਠੀਕ ਹੈ ਜੀ। ਉਹ ਪਰ ਦੋਨਾਂ ਦੀ ਦੋਸਤੀ ਸ਼ੁਰੂ ਤੋਂ ਬਣੀ ਹੋਈ ਹੈ, ਬਣੀ ਹੋਈ ਹੈ ਕਿ ਉਹ ਜਿਹੜੀ ਬੱਚੇ ਦੀ ਪਾਕਟ ਦੇ ਅੰਦਰ ਪੈਸਾ ਹੈ, ਨੀਚੇ ਬਾਈਕ ਹੈ, ਨੀਚੇ ਗੱਡੀ ਹੈ। ਇਹ ਜੋ ਬਿਲਕੁਲ ਰਿਐਲਿਟੀ ਹੈ, ਜੋ ਮੇਰੇ ਕੋਲ ਲੋਕ ਪੇਰੈਂਟਸ ਆਪਣੀਆਂ ਪ੍ਰੋਬਲਮਸ ਲੈ ਕੇ ਆ ਰਹੇ ਨੇ, ਮੈਂ ਉਹ ਅੱਜ ਦੀ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਉਹ ਸ਼ੇਅਰ ਕਰ ਰਿਹਾ। ਠੀਕ ਹੈ। ਉਹਦੇ ਕੋਲ ਗੱਡੀ ਹੈ, ਬਾਈਕ ਹੈ ਕੋਈ ਅੱਛੀ, ਜੇਬ ਦੇ ਵਿੱਚ ਪਾਕਟ ਦੇ ਅੰਦਰ ਪੈਸੇ ਵੀ ਨੇ, ਚੱਲ ਯਾਰ ਛੱਡ ਯਾਰ, ਅੱਜ ਕਲਾਸ ਕੀ ਲਗਾਣੀ, ਛੱਡ ਪਰੇ, ਅੱਜ ਆਪਾਂ ਕਿਤੇ ਥੋੜ੍ਹਾ ਘੁੰਮਦੇ ਹਾਂ, ਕਿਤੇ ਕੁਝ ਖਾਂਦੇ ਪੀਂਦੇ ਹਾਂ ਕਿਸੇ ਕੈਫੇ ਦੇ ਅੰਦਰ। ਤੇ ਇਹ ਮੇਰੇ ਖਿਆਲ 'ਚ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਜਿਹੜਾ ਇਹਨੂੰ ਪੀਅਰ ਪ੍ਰੈਸ਼ਰ ਕਹਿੰਦੇ ਨੇ ਇਸ ਏਜ ਦੇ ਵਿੱਚ, ਕਿ ਫਰੈਂਡਸ ਦਾ ਪ੍ਰੈਸ਼ਰ ਕਿ ਛੱਡ ਯਾਰ ਅੱਜ ਕੀ ਹੈ, ਛੱਡ ਅੱਜ ਤਾਂ ਚੱਲ ਰਹਿਣ ਦੇ, ਅੱਜ ਧੁੱਪ ਬਹੁਤ ਹੈ, ਅੱਜ ਆਪਾਂ ਆਰਾਮ ਨਾਲ ਏਸੀ 'ਚ ਆ ਜਾ, ਮੇਰੇ ਘਰ ਬੈਠਦੇ ਹਾਂ, ਅੱਜ ਸਰਦੀ ਬਹੁਤ ਜ਼ਿਆਦਾ। ਤੇ ਇੱਥੇ ਮੈਂ ਇੱਕ ਗੱਲ ਸਾਰੇ ਬੱਚਿਆਂ ਨੂੰ ਕਹਿਣਾ ਚਾਹਾਂਗਾ, ਆਪਣੇ ਬੱਚੇ ਸਮਝ ਕੇ ਆਪਣੇ ਬੇਟੇ ਬੇਟੀਆਂ ਨੂੰ ਕਹਿਣਾ ਚਾਹਾਂਗਾ ਕਿ ਬੇਟਾ ਅਗਰ ਕੁਝ ਬਣਨਾ ਹੈ, ਮਿਹਨਤ ਤਾਂ ਕਰਨੀ ਪਏਗੀ। ਤੁਸੀਂ ਕਿਸੇ ਦੀ ਵੀ ਲਾਈਫ ਫਰੋਲ ਕੇ ਦੇਖ ਲਓ, ਕਿਸੇ ਦੀ ਵੀ ਲਾਈਫ ਜਿਨ੍ਹਾਂ ਨੇ ਕੁਝ ਅਚੀਵ ਕੀਤਾ ਜ਼ਿੰਦਗੀ ਦੇ ਅੰਦਰ, ਜਿੰਨੇ ਮਰਜ਼ੀ ਨਾਮ ਲੈ ਲਓ, ਜਿੰਨੇ ਮਰਜ਼ੀ ਬੱਚੇ ਮੇਰੇ ਨਾਲੋਂ ਜ਼ਿਆਦਾ ਜਾਣਦੇ ਨੇ ਅੱਜ ਦੇ, ਠੀਕ ਹੈ, ਜਿੰਨੇ ਮਰਜ਼ੀ ਨਾਮ ਲੈ ਲਓ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਕਦੇ ਪੜ੍ਹ ਕੇ ਦੇਖੋ। ਹੁਣ ਆਪਾਂ ਨੂੰ ਦਿਖ ਰਿਹਾ ਕੋਈ ਫਲਾਂ ਬੰਦਾ, ਸਪੋਜ਼ ਕਰੋ ਆਪਾਂ ਕਹੀਏ ਸਚਿਨ ਤੇਂਦੁਲਕਰ ਹੈ, ਉਹਨੂੰ ਕਿੰਗ ਆਫ ਕ੍ਰਿਕਟ ਕਹਿੰਦੇ ਨੇ, ਹੈ ਨਾ। ਤੇ ਤੁਸੀਂ ਦੇਖੋ ਉਹਦੇ ਪਿੱਛੇ ਉਹਦੀ ਸਟਰਗਲ ਕਿੰਨੀ ਹੈ। ਆਪਾਂ ਨੂੰ ਉਹਦਾ ਪ੍ਰੈਜ਼ੈਂਟ ਦਿਖਾਈ ਦੇ ਰਿਹਾ, ਕਦੇ ਪਾਸਟ ਨਹੀਂ ਦੇਖਦੇ। ਆਪਣੀ ਪ੍ਰੋਬਲਮ ਇਹ ਹੈ ਕਿ ਆਪਾਂ ਫਿਊਚਰ ਦੇ ਬਾਰੇ ਸੋਚਦੇ ਰਹਿੰਦੇ ਹਾਂ, ਪ੍ਰੈਜ਼ੈਂਟ 'ਚ ਕੁਝ ਕਰਦੇ ਨਹੀਂ, ਔਰ ਜੋ ਪਾਸਟ ਆਪਣਾ ਨਿਕਲ ਗਿਆ ਉਹਦੇ ਬਾਰੇ ਆਪਾਂ ਉਹ 'ਚ ਜੋ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕਰਦੇ। ਦੇਖੋ ਜਦ ਤੱਕ ਅਸੀਂ ਇਹ ਨਹੀਂ ਸੁਧਾਰਾਂਗੇ ਨਾ, ਜਦ ਤੱਕ ਸਾਡਾ ਇੱਕ ਏਮ ਨਹੀਂ ਹੋਏਗਾ, ਤਾਂ ਏਮ ਤੋਂ ਬਿਨਾਂ ਜ਼ਿੰਦਗੀ ਦਾ ਕੋਈ ਉਹ ਨਹੀਂ। ਅਦਰਵਾਈਜ਼ ਵਿੱਚ ਛੱਡਣ ਦੀ ਕੋਈ, ਜੇ ਬੱਚੇ ਨੇ ਸਾਇੰਸ ਚੂਜ਼ ਕੀਤੀ ਹੈ, Medical, Non-Medical ਚੂਜ਼ ਕੀਤਾ, ਕਿਸੇ ਏਮ ਨਾਲ ਹੀ ਕੀਤਾ। ਤਾਂ ਮੈਂ ਇਹਦੇ ਇੱਥੇ ਇੱਕ ਕੁਝ ਗੱਲਾਂ ਕਹਿਣਾ ਚਾਹਾਂਗਾ। ਮੈਂ ਆਪਣੀ ਅਕੈਡਮੀ ਦੇ ਅੰਦਰ ਆਪਣੇ ਬੱਚਿਆਂ ਨੂੰ, ਆਪਣੀ ਕਲਾਸ ਦੇ ਅੰਦਰ ਇਹ ਬੱਚਿਆਂ ਨੂੰ ਇਹ ਮੈਂ ਗੱਲ ਕਹਿੰਦਾ, ਤਾਂ ਇਨਸ਼ਾਅੱਲਾ ਉਹ ਛੱਡਣ ਵਾਲੀ ਤਾਂ ਦੂਰ ਦੀ ਗੱਲ ਹੈ, ਉਹਨਾਂ ਦੇ ਮਨ ਦੇ ਵਿੱਚ ਇਹ ਛੱਡਣ ਦਾ ਖਿਆਲ ਵੀ ਨਹੀਂ ਆਏਗਾ।
ਖਿਆਲ ਵੀ ਨਹੀਂ ਆਉਂਦਾ। ਅੱਛਾ।
ਉਹ ਕੀ ਹੈ ਕਿ ਬੇਟਾ, ਤੁਹਾਨੇ ਆਪਣੇ ਪੈਰਾਂ 'ਤੇ ਖੁਦ ਖੜ੍ਹੇ ਹੋਣਾ। ਮਾਂ-ਬਾਪ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਨੇ, ਹਰ ਮਾਂ-ਬਾਪ ਕਰ ਰਹੇ ਆ, ਠੀਕ ਹੈ, ਅੱਜ ਦੇ ਟਾਈਮ 'ਚ। ਤੇ ਮੈਂ ਕਹਿੰਦਾ ਹੁਣ ਜਿਵੇਂ ਮੰਨ ਲਓ ਮੇਰੀ ਕਲਾਸ ਹੈ, ਤੁਸੀਂ ਮੇਰੀ ਕਲਾਸ 'ਚ ਆ ਗਏ, ਮੇਰੀਆਂ ਦੋ ਤਿੰਨ ਗੱਲਾਂ ਨੇ ਉਹਨਾਂ ਨੂੰ, ਦੋ ਹੈ, ਤਿੰਨ ਹੈ, ਜੋ ਵੀ ਗੱਲਾਂ ਨੇ, ਅਗਰ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਆ ਤਾਂ ਮੈਂ ਇਨਸ਼ਾਅੱਲਾ ਇੰਨਾ ਕਿ ਬੱਚਾ ਮੇਰੀ ਕਲਾਸ 'ਚ ਕਦੇ ਬੋਰ ਹੋ ਹੀ ਨਹੀਂ ਸਕਦਾ। ਆਪਣੀ ਕਲਾਸ ਗੱਲ ਨਹੀਂ ਕਰਦਾ ਮੈਂ, ਕਿਸੇ ਵੀ ਟੀਚਰ ਦੀ ਕਲਾਸ 'ਚ।
ਇੰਟਰਸਟ ਬਣਾ ਦਿੰਦੇ ਹੋ ਤੁਸੀਂ।
ਦੇਖੋ, ਅਸਲ ਟੀਚਰ ਦਾ ਕੰਮ ਕੀ? ਇੰਟਰਸਟ ਬਣਾਉਣਾ ਹੀ ਹੈ। ਜਿਹੜਾ ਬੱਚੇ ਦਾ ਇੰਟਰਸਟ ਨਹੀਂ ਪੈਦਾ ਕਰ ਸਕਦਾ ਬੱਚੇ ਦੇ ਅੰਦਰ, ਉਹ ਟੀਚਰ ਨਹੀਂ ਹੈਗਾ, ਮੈਂ ਤਾਂ ਇਹੀ ਕਹੂੰਗਾ। ਚਾਹੇ ਮੈਂ ਆ, ਚਾਹੇ ਮੇਰੇ ਨਾਲ ਦੇ ਬਾਕੀ ਜਿਹੜੇ ਸਾਥੀ ਹੋਰ ਇੱਧਰ ਉੱਧਰ ਆਲੇ ਦੁਆਲੇ ਪੜ੍ਹਾ ਰਹੇ ਨੇ, ਬਹੁਤ ਵੱਡਾ ਸ਼ਹਿਰ ਹੈ ਮਲੇਰਕੋਟਲੇ 'ਚ, ਇੱਕ ਤੋਂ ਇੱਕ ਵੱਧ ਕੇ ਕੋਚ ਬੈਠੇ ਨੇ, ਮੈਂਟਰਸ ਬੈਠੇ ਹੋਏ ਨੇ, ਉਹ ਮੇਰੀਆਂ ਦੋ ਤਿੰਨ ਗੱਲਾਂ ਸੁਣੋ ਕੀ ਨੇ, ਸ਼ਹਿਜ਼ਾਦ ਸਾਹਿਬ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਜਦ ਕਲਾਸ ਲਗਾਉਣ ਆਉਣਾ ਹੈ, ਮੇਰੇ ਕੋਲੇ ਆਉਣਾ ਹੈ, ਕਿਸੇ ਹੋਰ ਕੋਲ ਜਾਣਾ ਹੈ, ਈਵਨ ਸਕੂਲ 'ਚ ਜਾਣਾ ਹੈ, ਤੇ ਇੱਕ ਖੁਸ਼ ਮੂਡ ਦੇ ਨਾਲ ਜਾਣਾ, ਖੁਸ਼ ਹੋ ਕੇ। ਮਾਂ-ਬਾਪ ਦੀਆਂ ਝਿੜਕਾਂ ਦੇ ਨਾਲ ਨਹੀਂ ਜਾਣਾ ਵੀ ਉਹ ਤੁਹਾਨੂੰ ਘਰੋਂ ਧੱਕੇ ਦੇ ਕੇ ਕਰ ਰਹੇ ਨੇ, ਬੇਟਾ ਤੇਰਾ ਟਾਈਮ ਹੋ ਰਿਹਾ ਸਕੂਲ ਦਾ, ਤੇਰੀ ਕੋਚਿੰਗ ਦਾ ਟਾਈਮ ਹੋ ਰਿਹਾ, and you are still here at home. ਇੱਦਾਂ ਨਹੀਂ, ਉਹ ਇੱਕ ਸ਼ੌਕ ਦੇ ਨਾਲ ਘਰੋਂ ਜਾਵੋ। ਦੂਸਰੀ ਜਿਹੜੀ ਗੱਲ ਹੈ, ਜਦ ਤੁਸੀਂ ਕਲਾਸ ਦੇ ਅੰਦਰ ਆ ਕੇ ਬੈਠ ਗਏ, ਵੀ ਹੋਵੇ ਵੀ ਅੱਜ ਮੈंने ਸਰ ਤੋਂ, ਮੈਮ ਤੋਂ, ਆਪਣੇ ਟੀਚਰ ਤੋਂ ਕੁਝ ਚੀਜ਼ ਸਿੱਖ ਕੇ ਜਾਣੀ ਹੈ। ਔਰ ਤੀਸਰੀ ਗੱਲ ਇਹ ਹੈ ਕਿ ਅਗਰ ਚੀਜ਼ ਤੁਹਾਨੂੰ ਕੋਈ ਨਹੀਂ ਸਮਝ ਆ ਰਹੀ, ਹਰ ਟੀਚਰ ਆਪਣੇ ਵੱਲੋਂ ਬੈਸਟ ਐਫਰਟਸ ਕਰਦਾ ਕਿ ਮੈਂ ਬੱਚੇ ਨੂੰ ਈਜ਼ੀ ਕਰਕੇ ਸਮਝਾਵਾਂ। ਮੇਰੀ ਤਾਂ ਕੋਸ਼ਿਸ਼ ਇਹੀ ਹੈ ਜੀ, ਮੈਂ ਬੱਚੇ ਨੂੰ ਸਾਫ਼ ਕਹਿੰਦਾ ਨਾ ਕਿ ਬੇਟਾ, ਜਿਨ੍ਹਾਂ ਨੂੰ ਮੈਂ, ਜ਼ਰੂਰੀ ਨਹੀਂ ਮੈਂ ਸਭ ਨੂੰ ਮੈਂ ਕਲੀਅਰ ਕਰਦਾ ਵਾਂ, ਜਿਹਨੂੰ ਮੇਰਾ ਵੇ ਆਫ ਟੀਚਿੰਗ ਨਹੀਂ ਸਮਝ ਆ ਰਿਹਾ ਅਗਰ, ਤਾਂ ਧੱਕੇ ਨਾਲ ਜ਼ਬਰਦਸਤੀ ਆਉਣ ਦੀ ਲੋੜ ਨਹੀਂ, you can ਮਤਲਬ ਗੋ ਐਂਡ ਤੁਸੀਂ ਕਿਤੇ ਹੋਰ ਕੋਚਿੰਗ ਲਈ ਦੇਖ ਸਕਦੇ ਹੋ। ਠੀਕ ਹੈ, ਕਿਉਂਕਿ ਹਰ ਬੰਦੇ ਦਾ ਪੜ੍ਹਾਉਣ ਦਾ ਤਰੀਕਾ ਅਲੱਗ-ਅਲੱਗ ਹੈ, ਹਰ ਬੱਚੇ ਦਾ ਸਮਝਣ ਦਾ ਤਰੀਕਾ ਵੀ ਅਲੱਗ-ਅਲੱਗ ਹੈ। ਵੀ ਤੁਸੀਂ ਮੇਰੀ ਕਲਾਸ ਦੇ ਵਿੱਚ ਧਿਆਨ ਨਾਲ, ਸ਼ੌਕ ਨਾਲ ਬੈਠੋ, ਸ਼ੌਕ ਨਾਲ ਆਉਣਾ ਘਰੋਂ ਔਰ ਟਾਈਮ 'ਤੇ ਆਉਣਾ, ਔਰ ਜੋ ਲੈਕਚਰ ਟੀਚਰ ਦੇ ਰਿਹਾ ਉਹਨੂੰ ਬੜੇ ਧਿਆਨ ਨਾਲ ਸੁਣਨਾ, ਐਂਡ ਤੁਹਾਡੇ ਫੇਸ ਦੇ ਉੱਪਰ ਇੱਕ ਸਮਾਈਲ ਜਿਹੀ ਹੋਵੇ। ਉਹ ਸਮਾਈਲ ਦਾ ਮਤਲਬ ਇਹ ਹੁੰਦਾ, ਟੀਚਰ ਨੂੰ ਇਹ ਲੱਗ ਰਿਹਾ ਕਿ ਹਾਂ, ਬੱਚਾ ਮੇਰਾ ਸਮਝ ਰਿਹਾ, ਬੱਚੇ ਨੂੰ ਸਮਝ ਆ ਰਿਹਾ। ਉਹ ਫੇਸ ਦੀ ਸਮਾਈਲ ਇਸ ਚੀਜ਼ ਨੂੰ ਇੰਡੀਕੇਟ ਕਰਦੀ ਹੈ। ਠੀਕ ਹੈ। ਔਰ ਜੋ ਲੈਕਚਰ ਟੀਚਰ ਨੇ ਦੇ ਦਿੱਤਾ, ਬਸ ਇੱਕ ਇੱਥੇ ਲਾਸਟ ਪੁਆਇੰਟ ਇਹ ਹੈ ਕਿ ਉਹਨੂੰ ਤੁਸੀਂ ਅਗਲੇ ਦਿਨ ਆਉਣਾ, ਨੈਕਸਟ ਡੇ ਆਉਣਾ, ਆਉਣ ਤੋਂ ਪਹਿਲਾਂ ਰਾਤ ਨੂੰ ਜਾਂ ਸਵੇਰੇ ਤੁਸੀਂ ਉਹਨੂੰ ਰਿਵਾਈਜ਼ ਕਰ ਲੈਣਾ ਅੱਛੇ ਤਰੀਕੇ ਨਾਲ। ਜੋ ਵੀ ਤੁਹਾਡੇ ਡਾਊਟਸ ਹੈ, ਉਹਨੂੰ ਆਪਣੀ ਨੋਟਬੁੱਕ 'ਤੇ ਨੋਟ ਕਰ ਲਓ ਵੀ ਸਰ ਤੋਂ, ਮੈਮ ਤੋਂ ਆਹ ਜਿਹੜਾ ਕੱਲ੍ਹ ਟੌਪਿਕ ਸਮਝਾਇਆ ਸੀ, ਇਹਦੇ ਅੰਦਰ ਆਹ ਡਾਊਟ ਰਹਿ ਗਏ ਆ ਜਾਂ ਇੱਦਾਂ ਕਿਉਂ ਹੋਇਆ, ਵਟਐਵਰ ਜੋ ਵੀ ਕੁਐਸਚਨ ਉਹਦਾ ਹੈਗਾ, ਉਹਨੂੰ ਨੋਟ ਕਰ ਲਓ। ਔਰ ਪਲੀਜ਼ ਫਰੈਂਕਲੀ ਆਪਣੇ ਟੀਚਰ ਤੋਂ ਪੁੱਛੋ ਕਿ ਮੈਮ, ਸਰ, ਮੇਰੀ ਆਹ ਪ੍ਰੋਬਲਮ ਹੈ, ਪਲੀਜ਼ ਇਹਨੂੰ ਕਲੀਅਰ ਕਰੋ। ਤਾਂ ਹੋ ਸਕਦਾ ਉਹ ਪ੍ਰੋਬਲਮ ਬਾਕੀ ਬੱਚਿਆਂ ਨੂੰ ਵੀ ਇਹ ਹੋਵੇ, ਤੁਹਾਡੇ ਹੀਲੇ ਬਾਕੀ ਬੱਚਿਆਂ ਦਾ ਵੀ ਕਲੀਅਰ ਹੋ ਜਾਵੇਗਾ। ਸੋ ਇਹ ਤਿੰਨ ਚਾਰ ਪੁਆਇੰਟ ਅਗਰ ਅਸੀਂ ਫੋਲੋ ਕਰਦੇ ਹਾਂ ਤਾਂ ਇਨਸ਼ਾਅੱਲਾ ਕਾਮਯਾਬੀ ਮਿਲੇਗੀ।
ਹੁਣ ਇਹਦੇ ਪਿੱਛੇ ਜੀ ਇੱਕ ਤਾਂ ਇੰਟਰਸਟ ਵੀ ਹੋ ਗਿਆ ਹੈ ਨਾ ਜੀ ਕਾਰਨ, ਕਿ ਇੰਟਰਸਟ ਦੀ ਵਜ੍ਹਾ ਕਰਕੇ ਵੀ ਬੱਚੇ ਨੇ ਜਿਹੜੇ ਉਹ ਛੱਡ ਜਾਂਦੇ ਨੇ?
ਮੈਂ ਇੰਟਰਸਟ ਦੀ ਗੱਲ ਕਰਦਾ, ਇੰਟਰਸਟ ਦੀ ਗੱਲ ਕਰਦਾ ਮੈਂ। IAS IPS ਜਿਹੜੇ ਅਫਸਰ ਨੇ, ਇਹ ਜਿਹੜੇ ਹੈਗੇ ਨੇ ਬਹੁਤ ਇਹਨਾਂ ਦੇ ਬੰਦੇ ਨੇ ਬਿਹਾਰ ਦੇ, ਬਿਹਾਰ ਸਾਈਡ ਦੇ, ਝਾਰਖੰਡ ਦੇ। ਕਦੇ ਆਪਾਂ ਨੇ ਕਦੇ ਸੋਚਿਆ ਵੀ ਕਿਉਂ? ਕਿਉਂਕਿ ਉੱਧਰ ਗਰੀਬੀ ਬਹੁਤ ਹੈ। ਉਹਨਾਂ ਨੂੰ ਬੱਚਿਆਂ ਨੂੰ ਪਤਾ ਹੈ ਕਿ ਅਗਰ ਅਸੀਂ ਨਹੀਂ ਪੜ੍ਹਾਂਗੇ, ਅਗਰ ਅਸੀਂ ਨਹੀਂ ਪੜ੍ਹਾਂਗੇ ਤਾਂ ਸਾਡੀ ਨਾ ਤਾਂ ਸਾਡੇ ਕੋਲ ਜ਼ਮੀਨ ਹੈ। ਅਸੀਂ ਜਿਹੜੇ ਪੰਜਾਬੀ ਹਾਂ, ਪੰਜਾਬੀਆਂ ਦੇ ਫਿਰ ਵੀ ਮਾਸ਼ਾਅੱਲਾ ਪੰਜਾਬੀਆਂ ਕੋਲੇ ਕਾਫੀ ਕੁਛ ਅੱਲਾਹ ਤਾਲਾ ਨੇ, ਰੱਬ ਨੇ ਦਿੱਤਾ ਹੋਇਆ, ਵਾਹਿਗੁਰੂ ਨੇ। ਮੇਰੇ ਵਰਗੇ ਦੇ ਦਿਲ 'ਚ ਰਹਿੰਦਾ, ਕੋਈ ਗੱਲ ਨਹੀਂ, ਫਾਦਰ ਸਾਹਿਬ ਕੋਲੇ ਹੈ ਨਾ 4 ਕਿੱਲੇ ਜ਼ਮੀਨ ਹੈਗੀ ਹੈ, 2 ਕਿੱਲੇ ਜ਼ਮੀਨ ਹੈਗੀ ਹੈ, ਕੁਛ ਵੇਚਾਂਗੇ, ਕੋਈ ਨਾ ਕੁਛ ਕਰ ਲਾਂਗੇ। ਉਹਨਾਂ ਕੋਲ ਕੁਛ ਵੀ ਨਹੀਂ, ਈਵਨ ਆਪਣੇ ਘਰ ਨਹੀਂ ਹੈਗੇ, ਤਿੰਨ ਟਾਈਮ ਦਾ ਪ੍ਰੋਪਰ ਖਾਣ ਦੇ ਲਈ ਖਾਣਾ ਨਹੀਂ ਹੈਗਾ। ਸੋ ਇੱਥੇ ਉਹਨਾਂ ਦੀ ਮਜਬੂਰੀ ਬਣ ਜਾਂਦੀ, ਜਾਂ ਤਾਂ ਕਰੋ ਜਾਂ ਮਰੋ। ਪਰ ਮੇਰੀ ਆਪਣੀ ਸੋਚ ਹੈ ਵੀ ਕਰਨਾ ਮਰਨਾ ਨਹੀਂ ਹੈਗਾ ਵੀ ਕਰੋ ਜਾਂ ਮਰੋ। ਮੈਂ ਕਹਿੰਦਾ ਬਸ ਕਰਨਾ ਹੀ ਹੈ, ਜੋ ਵੀ ਕਰਨਾ ਕੁਝ ਕਰਕੇ ਹੀ ਦਿਖਾਣਾ ਹੈ, ਠੀਕ ਹੈ। ਇਸ ਕਰਕੇ ਉਹ ਲੋਕ ਮਿਹਨਤ ਕਰਦੇ ਨੇ ਔਰ ਮਿਹਨਤ ਕਰਕੇ ਉਹ ਦੇਖ ਲਓ ਆਪਣੇ, ਤੁਸੀਂ Punjab ਦੇ ਵਿੱਚ ਦੇਖ ਲਓ, ਮੇਰੇ ਖਿਆਲ 'ਚ ਪੰਜਾਬੀ ਕਿੰਨੇ ਕੁ ਨੇ ਇੱਥੇ IAS IPS officer, other states ਦੇ ਕਿੰਨੇ ਕੁ ਨੇ। Punjab ਦੇ ਅੰਦਰ ਖੁਸ਼ਹਾਲੀ ਬਹੁਤ ਜ਼ਿਆਦਾ ਹੈ। ਤੋ ਉਹਨਾਂ ਦਾ ਕੀ ਹੈ, ਇੰਟਰਸਟ ਹੈ ਜਾਂ ਮਜਬੂਰੀ ਹੈ? ਦੋ ਹੀ ਚੀਜ਼ਾਂ ਅੱਗੇ ਲੈ ਕੇ ਜਾਂਦੀਆਂ ਨੇ, ਜਾਂ ਤਾਂ ਤੁਹਾਡਾ ਸ਼ੌਕ ਜਾਂ ਤੁਹਾਡੀ ਮਜਬੂਰੀ। ਤਾਂ ਮੈਂ ਜੋ ਇੱਥੇ ਮਹਿਸੂਸ ਕਰਦਾ,
ਮਜਬੂਰੀ ਹੈ ਜਿਹੜੀ, ਇਹ ਵੀ ਮੋਟੀਵੇਸ਼ਨ ਆਪਣੇ ਆਪ ਹੀ ਮਿਲ ਜਾਂਦੀ ਹੈ ਜੀ।
ਆਪਣੇ ਆਪ ਹੀ ਮੋਟੀਵੇਸ਼ਨ, ਆਪਣੇ ਆਪ ਦੀ ਮਜਬੂਰੀ ਵੀ ਜੋ ਮੈਂ ਦੇਖਦਾ ਬੰਦਾ ਵੀ ਜਿਵੇਂ ਮੇਰਾ ਫਾਦਰ, ਇੱਕ ਅਸੀਂ ਛੋਟੇ ਜਿਹੇ ਇੱਕ ਕਮਰੇ ਦੇ ਘਰ ਦੇ ਵਿੱਚ ਸਾਰੀ ਜ਼ਿੰਦਗੀ ਮੇਰੇ ਫਾਦਰ ਨੇ ਕੱਢਤੀ, ਇਹੀ ਹਾਲਾਤ ਮੇਰੇ ਹੋਣ ਵਾਲੇ ਨੇ। ਮੇਰੇ ਫਾਦਰ ਕੋਲ ਮੈਨੂੰ ਕੁਝ ਦੇਣ ਦੇ ਲਈ ਹੈ ਨਹੀਂ, ਪਰ ਵੱਧ ਤੋਂ ਵੱਧ ਮੈਨੂੰ ਇੱਕ ਸਿੰਪਲ ਐਜੂਕੇਸ਼ਨ ਦੇ ਸਕਦਾ। ਸੋ ਸ਼ੌਕ ਹੈ, ਰੋਜ਼ ਮੋਟੀਵੇਸ਼ਨ ਮਿਲਦੀ ਹੈ।
ਰੋਜ਼ ਮੋਟੀਵੇਸ਼ਨ ਮਿਲਦੀ ਹੈ ਜੀ। ਸਹੀ ਹੈ, ਫਿਰ ਕੁਛ ਨਾ ਕੁਛ ਤਾਂ ਫਿਰ ਬੱਚਾ ਕਰਦਾ ਜੀ ਜਦੋਂ ਰੋਜ਼ ਹਾਲਾਤ ਹਨ ਇਸ ਤਰ੍ਹਾਂ ਦੇ ਦੇਖਦਾ, ਜਿਹਨੇ ਸਮਝ ਲਿਆ ਉਹ ਵੀ ਹੈ ਨਾ ਜੀ।
ਹਾਂਜੀ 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 ਜਿੰਨੇ ਸਮਝ ਲਏ, ਜਿਹੜੇ ਬੱਚੇ ਨੇ ਹਾਲਾਤ ਨੂੰ ਨਹੀਂ ਸਮਝਿਆ ਔਰ ਉਹਨੇ ਨਾ ਉਹਦੇ ਅੰਦਰ ਸ਼ੌਕ ਹੈ, ਉਹ ਆਪਣੇ ਮਰਜ਼ੀ ਨਾਲ ਚੱਲ ਰਿਹਾ, ਹਾਂ, ਉਹ ਬੜੇ ਕੰਫਰਟੇਬਲ ਕੰਫਰਟ ਜ਼ੋਨ ਦੇ ਵਿੱਚ ਹੈ, ਆਪਣੇ ਮੁਤਾਬਕ ਉੱਠਣਾ, ਸਕੂਲ ਚਲੇ ਗਏ, ਨਾ ਚਲੇ ਗਏ, ਹੈ ਨਾ, ਇੱਧਰ ਉੱਧਰ ਗੇੜੇ ਮਾਰਨਾ, ਉਹ ਤਾਂ ਫਿਰ ਪਤਾ ਹੀ ਆਪਾਂ ਨੂੰ ਜੀ।
ਜੀ। ਹੂੰ। ਵੀ ਟਾਈਮ ਖਰਾਬ ਹੀ ਕਰ ਲੈਂਦਾ ਉਹ ਬਸ ਇੱਕ। ਜੀ। ਹੂੰ। ਜੀ।
ਬੱਚੇ ਮਾਸ਼ਾਅੱਲਾ ਸਮਝਦਾਰ ਨੇ ਅੱਜ ਕੱਲ੍ਹ ਦੇ, ਐਸੀ ਗੱਲ ਨਹੀਂ।
ਸਰ ਤੁਹਾਡੇ ਕੋਲ ਸਾਰੇ ਇਸ ਤਰ੍ਹਾਂ ਦੇ ਬੱਚੇ ਆਏ ਨੇ, ਬਾਅਦ ਚ ਆਏ ਹੋਣਗੇ, ਜਿਨ੍ਹਾਂ ਨੇ ਤੁਹਾਨੂੰ ਲੱਗਿਆ, ਜਿਨ੍ਹਾਂ ਨੇ ਪਹਿਲਾਂ ਦੇਖੋ ਕੋਈ ਵੀ ਸਟਰੀਮ ਚੂਜ਼ ਕਰਿਆ ਉਹਨਾਂ ਨੇ, ਚਾਹੇ ਹੈ ਨਾ, ਜ਼ਰੂਰੀ ਨਹੀਂ Medical Non-Medical ਦੇ ਵਿੱਚ ਹੈ ਜਾਂ ਦੂਸਰਾ ਵੀ, ਤਾਂ ਉਸ ਤੋਂ ਬਾਅਦ ਛੱਡਣ ਤੋਂ ਬਾਅਦ ਕਾਫੀ ਟਾਈਮ ਬਾਅਦ ਆਏ ਹੋਣ ਵੀ ਕਹਿੰਦੇ ਹੁਣ ਸਰ ਵੀ ਅਸੀਂ ਤਾਂ ਬਹੁਤ ਪਛਤਾ ਰਹੇ ਹਾਂ, ਇਸ ਤਰ੍ਹਾਂ ਹੋਇਆ ਜੀ ਕਦੇ?
ਕਾਫੀ ਟਾਈਮ ਤਾਂ ਬਹੁਤ ਦੂਰ ਦੀ ਗੱਲ ਹੈ ਸ਼ਹਿਜ਼ਾਦ ਸਾਹਿਬ, ਉਹ ਤਾਂ ਫੌਰਨ ਹੀ।
ਹਾਂਜੀ।
ਜਿਵੇਂ ਹੁਣ ਸਪੋਜ਼ ਕਰੋ ਸਾਡੇ ਕੋਲ 2 ਸਾਲ ਦਾ ਪੀਰੀਅਡ ਹੈ, ਉਹ ਤਾਂ ਉਸ ਤੋਂ ਫੌਰਨ ਬਾਅਦ ਹੀ ਆ ਜਾਂਦੇ ਨੇ।
ਅੱਛਾ। ਜੀ।
ਮੈਂ ਅੱਜ ਕੱਲ੍ਹ ਬੱਚਿਆਂ ਨੂੰ ਕਹਿੰਦਾ, ਜਿਹੜੇ ਬੱਚੇ ਹੁਣ ਸਪੋਜ਼ ਕਰੋ ਪਲੱਸ 1 2 ਦੇ ਵਿੱਚ ਨੇ, ਮੈਂ ਡੇਲੀ ਉਹਨਾਂ ਦਾ ਲੈਕਚਰ ਲਗਾਉਂਦਾ, ਮੈਂ ਕਹਿੰਦਾ ਬੇਟਾ ਇਹ ਤੁਹਾਡੇ ਕੋਲ ਜੋ ਵੀ 1.5 ਈਅਰ ਹੈ, ਜੋ ਵੀ ਟਾਈਮ ਬਚਿਆ ਤੁਹਾਡੇ ਕੋਲ ਅਪ ਟੂ ਪਲੱਸ 2 ਇਹੀ ਹੈ, ਇਸ ਤੋਂ ਬਾਅਦ ਤਾਂ ਤੁਸੀਂ ਪਛਤਾਣ ਵਾਲੀ ਉਹ ਗੱਲ ਹੈ ਬੇਟਾ।
ਜੀ। ਹਾਂਜੀ।
ਹੁਣ ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਕਿ ਇਹਨੂੰ ਕਿੱਦਾਂ ਯੂਟੀਲਾਈਜ਼ ਕਰਨਾ। ਕਰ ਲਓ, ਕਰ ਲਓ, ਕਰ ਲਓ। ਸਾਡੇ ਬੱਚੇ ਨੇ ਇੱਥੇ ਸਾਡੀ ਸੁਸਾਇਟੀ ਦੇ ਅੰਦਰ, ਸੌਰੀ ਟੂ ਸੇ ਅਗਰ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ, ਅਸੀਂ ਵਿਆਹ ਸ਼ਾਦੀਆਂ 'ਚ ਫਸੇ ਹਾਂ, ਬਹੁਤ ਇੰਪੋਰਟੈਂਸ ਦੇ ਰਹੇ ਹਾਂ ਵਿਆਹ ਸ਼ਾਦੀਆਂ ਨੂੰ।
ਜੀ।
ਅਸੀਂ ਬੱਚਿਆਂ ਦੀ ਪੜ੍ਹਾਈਆਂ ਤੱਕ, ਸਕੂਲ ਤੋਂ ਛੁੱਟੀਆਂ ਤੱਕ ਕਰਾ ਲੈਂਦੇ ਹਾਂ, ਕੋਚਿੰਗ ਤੋਂ ਛੁੱਟੀ ਤੱਕ ਕਰਾ ਲੈਂਦੇ ਹਾਂ। ਵਿਆਹ ਜਦ ਕਿ ਕੋਈ ਘਰ ਦਾ ਵੀ ਨਹੀਂ ਹੁੰਦਾ, ਕਿਸੇ ਕਾਫੀ ਦੂਰ ਦੀ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਮੁਹੱਲਾ ਆਪਣਾ ਕਲੋਨੀ ਹੈ, ਕਲੋਨੀ ਦੇ ਉਹ ਐਂਡ ਵਾਲੇ ਘਰ ਦੇ ਅੰਦਰ ਵਿਆਹ ਹੁੰਦਾ, ਛੁੱਟੀਆਂ ਸਕੂਲ ਤੋਂ ਮੈਂ ਕਰ ਰਿਹਾ, ਮੇਰੇ ਬੱਚੇ ਕਰ ਰਹੇ ਨੇ।
ਹੈ ਹੀ ਪ੍ਰੋਬਲਮ ਬਹੁਤ ਜ਼ਿਆਦਾ।
ਸੋ ਮੈਂ ਇਸ ਪ੍ਰੋਬਲਮ ਨੂੰ ਲੈ ਕੇ ਬਹੁਤ ਉਹ ਦੇਖ ਰਿਹਾ ਕਿ ਬੱਚੇ 4-4 5-5 ਦਿਨ ਨਹੀਂ ਆਉਂਦੇ, ਬੇਟਾ ਨਹੀਂ ਆਏ ਸਰ, ਛੁੱਟੀ ਸੀ ਜੀ। ਅਤੇ ਬੱਚਿਆਂ ਦੇ ਕੋਲ ਅੱਜ ਕੱਲ੍ਹ ਐਕਸਕਿਊਜ਼ਿਸ ਬਹੁਤ ਜ਼ਿਆਦਾ ਨੇ। ਹਲਕਾ ਜਿਹਾ ਸਰ ਦਰਦ ਹੁੰਦਾ ਕਿ ਛੁੱਟੀ ਕਰ ਲਈ, ਥੋੜ੍ਹਾ ਜਿਹਾ ਜ਼ੁਕਾਮ ਹੋਇਆ, ਮੌਸਮ ਚੇਂਜ ਦੇ ਨਾਲ ਹੈ ਨਾ ਆਉਂਦੀਆਂ ਨੇ, ਛੁੱਟੀ ਕਰ ਲਈ।
<laughs> ਛੁੱਟੀ ਕਰ।
ਮੈਂ ਇੱਕ ਗੱਲ ਇੱਥੇ ਕਹਿਣਾ ਚਾਹਾਂਗਾ ਆਪਣੇ ਸਾਰੇ ਬੱਚਿਆਂ ਨੂੰ ਕਿ ਸ਼ਹਿਜ਼ਾਦ ਸਾਹਿਬ, ਜਦ ਤੱਕ ਸਾਡੇ ਅੰਦਰ ਮੈਂ ਜਾਂ ਤੁਸੀਂ ਹੋ, ਚਾਹੇ ਸਾਡੇ ਬੱਚੇ ਨੇ, ਚਾਹੇ ਕੋਈ ਬਿਜ਼ਨਸਮੈਨ ਹੈ, ਕੋਈ ਕੰਮਕਾਰ ਕਰਨ ਵਾਲਾ ਬੰਦਾ ਹੈ, ਜਦ ਤੱਕ ਅਸੀਂ ਆਪਣਾ ਕੰਫਰਟ ਜ਼ੋਨ ਨਹੀਂ ਛੱਡਾਂਗੇ ਨਾ, ਕੰਫਰਟ ਜ਼ੋਨ ਜਿਹੜੀ ਹੈ ਸਾਡੀ ਰੂਟੀਨ ਵਾਲੀ ਜ਼ਿੰਦਗੀ ਹੈ, ਕੰਫਰਟ ਜ਼ੋਨ ਦਾ ਮਤਲਬ ਇਹ ਹੈ ਜਦ ਮਰਜ਼ੀ ਛੁੱਟੀ ਕਰ ਲਈ, ਜਦ ਮਰਜ਼ੀ ਪੜ੍ਹ ਲਿਆ, ਜਦ ਮਰਜ਼ੀ, ਮਤਲਬ ਜਦ ਤੱਕ ਅਸੀਂ ਇਹ ਨਹੀਂ ਛੱਡਾਂਗੇ ਸਾਨੂੰ ਕਾਮਯਾਬੀ ਨਹੀਂ ਮਿਲੇਗੀ।
ਜੀ। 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 ਜੀ।
ਮੈਂ ਤੁਹਾਨੂੰ ਇਹਦੀ ਇੱਕ ਐਗਜ਼ਾਮਪਲ ਦਿੰਦਾ, ਇਹਦੀ ਮੇਰੇ ਖਿਆਲ 'ਚ ਬੱਚਿਆਂ ਨੂੰ ਬੜੀ ਅੱਛੀ ਲੱਗੇਗੀ। ਹੁਣ ਇੱਕ ਸ਼ਿਪ ਹੈ,
ਹਾਂਜੀ।
ਸ਼ਿਪ ਬਣਾਇਆ ਕੰਪਨੀ ਨੇ, ਔਰ ਜੇ ਦੇਖਿਆ ਜਾਵੇ ਉਹ ਸ਼ਿਪ ਚੱਲਦਾ ਕਿੱਥੇ ਹੈ? ਸ਼ਿਪ ਟਰਾਂਸਪੋਰਟੇਸ਼ਨ ਦਾ ਕੰਮ ਕਰਦਾ, ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਂਦਾ, ਇੱਕ ਕੰਟਰੀ ਤੋਂ ਦੂਜੀ ਕੰਟਰੀ ਪਹੁੰਚਾਉਂਦਾ।
ਹਾਂਜੀ।
ਹੁਣ ਜੇ ਦੇਖੀਏ ਹੁਣ ਉਹ ਸਮੁੰਦਰ ਦੇ ਅੰਦਰ ਬਹੁਤ ਵੱਡੇ ਵੱਡੇ ਤੂਫਾਨ ਆਉਂਦੇ ਨੇ, ਦੇਖਦੇ ਹਾਂ ਆਪਾਂ ਮੂਵੀਜ਼ ਦੇ ਅੰਦਰ, ਅਤੇ ਵੈਸੇ ਆਪਾਂ ਚੈੱਕ ਕਰ ਸਕਦੇ ਹਾਂ YouTube 'ਤੇ ਕਿਤੇ ਵੀ।
ਹੂੰ। ਹਾਂਜੀ, ਬਿਲਕੁਲ ਜੀ।
ਅਤੇ ਉਹ ਦੇਖਿਆ ਜਾਵੇ ਹੁਣ ਉਹ ਸ਼ਿਪ ਸਭ ਤੋਂ ਜ਼ਿਆਦਾ ਸੇਫ ਕਿੱਥੇ ਹੈ? ਉਹ ਸੇਫ ਹੈ ਸਭ ਤੋਂ ਜ਼ਿਆਦਾ ਪੋਰਟ ਦੇ ਉੱਪਰ, ਕਿਨਾਰੇ ਦੇ ਉੱਪਰ, ਜਿਹਨੂੰ ਆਪਾਂ ਬੰਦਰਗਾਹ ਕਹਿੰਦੇ ਹਾਂ।
ਕਿਨਾਰੇ 'ਤੇ ਜੀ।
ਕਿਆ ਉਹ ਆਪਾਂ ਨੇ ਇਸ ਲਈ ਬਣਾਇਆ, ਉਹਦੇ ਉੱਪਰ ਇੰਨੇ ਕਰੋੜਸ ਇਸ ਲਈ ਖਰਚ ਕੀਤਾ ਕਿ ਉਹਨੂੰ ਆਪਾਂ ਕਿਨਾਰੇ 'ਤੇ ਖੜ੍ਹਾਈਏ, ਉਹ ਸੇਫ ਰਹੇ?
ਨਹੀਂ।
ਉਹ ਤਾਂ ਅਸਲ 'ਚ ਉਹਨੇ ਤਾਂ ਉਹਦਾ ਅਸਲ ਮਕਸਦ ਕੀ ਹੈ? ਉਹਨੇ ਸਮੁੰਦਰ ਦੇ ਅੰਦਰ ਜਾਣਾ ਹੈ, ਜਾ ਕੇ ਉਹਨੇ ਆਪਣਾ ਕੰਮ ਕਰਨਾ ਹੈ, ਉੱਥੇ ਉਹ ਅਲੱਗ-ਅਲੱਗ ਚੀਜ਼ਾਂ ਨੂੰ ਫੇਸ ਕਰਦਾ ਹੈ।
ਹੂੰ।
ਉਹ ਫੇਸ ਕਰਦਾ ਤਾਂ ਉਹਦੇ ਅੰਦਰ ਤਾਕਤ ਆਉਂਦੀ ਹੈ, ਉਹ ਫੇਸ ਕਰ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਦਾ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਅੰਦਰ ਵੀ ਕੁਝ ਚੀਜ਼ਾਂ ਨੇ, ਹਰ ਚੀਜ਼ ਸਾਡੀ ਮਰਜ਼ੀ ਦੇ ਮੁਤਾਬਿਕ ਨਹੀਂ ਹੁੰਦੀ। ਅਸੀਂ ਚੀਜ਼ਾਂ ਨੂੰ ਫੇਸ ਕਰਨਾ, ਹਰ ਚੀਜ਼ ਸਾਡੇ ਚੀਜ਼ ਅਸੀਂ ਨੂੰ ਫੇਸ ਕਰਨਾ।
ਜੀ।
ਅਸੀਂ ਪੈਸੇ ਦੀ ਪ੍ਰੋਬਲਮ ਨੂੰ ਵੀ, ਫਾਈਨੈਂਸ਼ੀਅਲ ਪ੍ਰੋਬਲਮ ਨੂੰ ਵੀ ਫੇਸ ਕਰਨਾ, ਅਤੇ ਕੁਝ ਬੱਚਿਆਂ ਦੀ ਮੀਡੀਅਮ ਦੀ ਪ੍ਰੋਬਲਮ ਆ ਜਾਂਦੀ, ਉਹਨੂੰ ਵੀ ਫੇਸ ਕਰਨਾ। ਅੱਛਾ, ਅਸੀਂ ਉਸ ਤੋਂ ਬਾਅਦ ਆਪਣੇ ਘਰ ਦੇ ਅੰਦਰ ਜੋ ਕੁਝ ਬਿਮਾਰੀ ਉਹਨੂੰ ਵੀ ਫੇਸ ਕਰਨਾ।
ਜੀ।
ਅਸੀਂ ਜੋ ਕੁਝ ਕੁਦਰਤੀ ਚੀਜ਼ਾਂ ਆ ਗਈਆਂ, ਬਾਰਿਸ਼ ਹੋ ਰਹੀ ਹੈ, ਧੁੱਪ ਪੈ ਰਹੀ ਹੈ, ਸਰਦੀ ਪੈ ਰਹੀ ਹੈ, ਉਹਨੂੰ ਵੀ ਫੇਸ ਕਰਨਾ। ਜਿਹੜਾ ਬੱਚਾ ਇਹਨਾਂ ਨੂੰ ਫੇਸ ਕਰਦਾ ਉਹ ਕੁਛ ਨਾ ਕੁਛ ਬਣਦਾ।
ਉਹ ਬਣਦਾ ਜੀ।
ਉਹ ਜਿਵੇਂ ਕਹਿੰਦੇ ਨੇ ਵੀ ਧੁੱਪ ਹੀ, ਹਵਾ ਹੀ, ਜਿਹੜੀਆਂ ਚੀਜ਼ਾਂ ਨੇ, ਜਾਂ ਚੰਦ ਦੀ ਰੋਸ਼ਨੀ ਇਹੀ ਫਰੂਟ ਨੂੰ ਪਕਾਉਂਦੀ ਹੈ, ਮਿੱਠਾਪਨ ਪੈਦਾ ਕਰਦੀ ਹੈ, ਉਹੀ ਚੀਜ਼ਾਂ ਨੇ।
ਜੀ। ਹੂੰ।
ਜਦ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਫੇਸ ਨਹੀਂ ਕਰਾਂਗੇ ਨਾ, ਤਾਂ ਅਸੀਂ ਕੁਛ ਨਹੀਂ ਬਣ ਸਕਦੇ।
ਕਿਨਾਰੇ 'ਤੇ ਲੱਗ ਕੇ ਤਾਂ ਬਰਬਾਦੀ ਹੋ ਜੀ ਫਿਰ।
ਬਰਬਾਦੀ।